ਜਤੁ ਪਾਹਾਰਾ ਧੀਰਜੁ ਸੁਨਿਆਰੁ॥
ਜਤੁ ਪਾਹਾਰਾ, ਜੱਤ ਹੈ ਨਾ ਜਿਹੜਾ, ਸੁਨਿਆਰ ਦਾ ਇੱਕ ਪਹਾਰਾ ਹੁੰਦਾ, ਉਹਤੇ ਸੋਨਾ ਢਾਲਦਾ, ਭੱਠੀ ਹੁੰਦੀ ਹੈ। ਜਤੁ ਪਾਹਾਰਾ ਹੈ। ਮਾਇਆ ਤੋਂ ਆਪਣੇ ਆਪ ਨੂੰ, ਮਨ ਨੂੰ ਰੋਕ ਕੇ ਰੱਖਣਾ, ਇਸ ਯਤਨ ਚ ਕਿ ਮਨ ਕਿਤੇ ਵਿੱਚ ਇਹਦੇ ਠੁੰਗ ਨਾ ਮਾਰ ਦੇ। ਜੈਸੀ ਖਸਮ ਕੀ ਬਾਣੀ ਆਉਂਦੀ ਉਹਦੇ ਵਿੱਚ ਮਨ ਦਖਲ ਨਾ ਦੇ, ਇਹਨੂੰ ਰੋਕ ਕੇ ਰੱਖਣਾ ਬੜਾ ਔਖਾ। ਜਿਵੇਂ ਸਿਆਣੇ ਬੋਲਦੇ ਹੁਣ ਨਿਆਣੇ ਨੂੰ ਚੁੱਪ ਕਰਾਉਣਾ ਬੜਾ ਔਖਾ, ਬੋਲ ਨਾ ਲਵੇ ਕੋਈ। ਨਿਆਣਾ ਨਾ ਬੋਲੇ ਕੁਝ ਵੀ, ਬੋਲ ਬੈਠ ਕੇ ਸੁਣੀ ਜਾਵੇ, ਜਿਹਦੀ ਉਹਦੇ ਤੇ ਨਿਗਾਹ ਹੈ ਉਹ ਬੜਾ ਔਖਾ ਹੈ, ਉਹ ਵੀ ਕਿਤੇ ਬੋਲ ਨਾ ਪਵੇ। ਜੇ ਮਨ ਨੇ ਵਿੱਚ ਦਖਲ ਦੇ ਦਿੱਤਾ ਇਹ ਬਾਣੀ ਕੱਚੀ ਹੋ ਜਾਣੀ ਹੈ, ਉੱਥੇ ਹੀ ਠੁੰਗ ਵੱਜ ਜਾਣੀ ਹੈ, ਪੱਕਾ ਫਲ ਵਿਗੜ ਜਾਣਾ। ਇੰਨਾ ਚਿਰ ਦੀ ਰਾਖੀ ਰੱਖੀ, ਸਭ ਕੁਝ ਕੀਤਾ ਹੋਇਆ ਨਾ, ਜੇ ਪੱਕੇ ਦੇ ਪਹਿਲਾਂ ਕੌਣ ਠੁੰਗ ਨਹੀਂ ਮਾਰਦਾ, ਕੌਣ ਪੱਕੇ ਦੇ ਪਹਿਲਾਂ ਠੁੰਗ ਨਹੀਂ ਮਾਰਦਾ। ਤੋਤੇ ਤਾਂ ਖਾਂਦੇ ਨੇ ਕੱਚੇ ਅੰਬਾਂ ਨੂੰ, ਕੌਣ ਨਹੀਂ ਖਾਂਦਾ ਹੁੰਦਾ। ਕੌਣ ਪੂਰੇ ਪੱਕੇ ਤੇ ਠੁੰਗ ਮਾਰਦਾ, ਜਦੋਂ ਡਿੱਗਣ ਲੱਗਦਾ ਉਦੋਂ ਕਿਆ ਡਿੱਗੇ ਪਏ ਤੇ ਮਾਰਦਾ, ਉਦੋਂ ਹੀ ਉਹ ਉਹਦੀ ਠੁੰਗ ਕੰਮ ਕਰਦੀ ਹੈ। ਕੌਣ ਤੋਤੇ ਦੀ ਹੋਰ ਤਰ੍ਹਾਂ ਦੀ ਹੈ ਚੁੰਝ, ਉਹਦੀ ਚੁੰਝ ਹੋਰ ਤਰ੍ਹਾਂ ਦੀ। ਜੇ ਕੌਣ ਨੇ ਠੁੰਗ ਮਾਰਤੀ ਨਾ, ਬਣਿਆ ਬਣਾਇਆ ਕੰਮ ਵਿਗੜ ਗਿਆ। ਜੇ ਮਨ ਬੋਲ ਪਿਆ ਨਾ, ਬਣਿਆ ਬਣਾਇਆ ਵਿਗੜ ਗਿਆ। ਫਿਰ ਕੀ ਹੈ, ਫਿਰ ਉਹ ਘਾਟੀ ਜੋ ਪੈਰ ਚਲ ਗਿਆ ਖੱਡ 'ਚ। ਇੰਨਾ ਖਤਰਾ ਉੱਥੇ ਮਨ ਦੇ ਬੋਲਣ ਦਾ। ਹਜ਼ਾਰਾਂ ਫੁੱਟ ਦੀ ਉਚਾਈ ਤੋਂ ਥੱਲੇ ਗਿਰਨਾ ਜਾ ਕੇ। ਬੁੱਲੇ ਦਾ ਮਨੇ ਬੋਲਿਆ ਸੀ ਨਾ, ਉਹ ਮਨੇ ਬੋਲ ਪਿਆ ਸੀ ਬੁੱਲੇ ਦਾ। ਮਨ ਬੋਲਿਆ, ਮਨ ਬੋਲਦਾ ਕਹਿੰਦਾ ਭੈ ਲੱਗਦੀ ਹੈ ਤਾਂ ਬੋਲਦਾ, ਡਰ ਲੱਗਦਾ, ਡਰ ਜਾਂਦਾ ਨਾ, ਡਰਦਾ ਮਨ ਬੋਲ ਪੈਂਦਾ। ਬੁੱਲੇ ਨੂੰ ਕੀ ਲੱਗਿਆ, ਡਰ ਲੱਗਿਆ ਉਹਨੂੰ, ਡਰ ਲੱਗਿਆ। ਕਹਿੰਦਾ ਜੇ ਆਖਾਂ ਇਸ ਇਸਰਾਰ ਥਾਂ, ਜੇ ਸਚਾਈ ਮੈਂ ਕਹਿਤੀ ਨਾ ਲੋਕਾਂ ਨੂੰ, ਜਿਹੜੀ ਸਚਾਈ ਦੀ ਮੈਨੂੰ ਸਮਝ ਆਈ, ਤਾਂ ਮਾਰਨ ਬੁੱਲੇ ਯਾਰ ਥਾਂ, ਇਹ ਤਾਂ ਸਾਰੇ ਮੇਰੇ ਵਿਰੋਧੀ ਹੋ ਕੇ ਮੈਨੂੰ ਕੁੱਟ ਧਰਨਗੇ। ਡਰ ਗਿਆ ਨਾ, ਮਨ ਬੋਲ ਪਿਆ ਉੱਥੇ, ਘਬਰਾ ਗਿਆ, ਹਜ਼ਾਰਾਂ ਫੁੱਟ ਦੀ ਉਚਾਈ ਤੋਂ ਖੱਡ 'ਚ ਡਿੱਗ ਪਿਆ। ਕਿੱਡਾ ਖਤਰਾ ਹੈ, ਤਾਂ ਕਥਨਾ ਕਰੜਾ ਸਾਰ ਹੈ।
ਬੜੇ ਬੜੇ ਸਿਖਰ ਤੋਂ ਡਿੱਗ ਪਏ ਜਾ ਕੇ, ਪਰ ਬੁੱਲ੍ਹਾ ਤਾਂ ਮੰਨ ਗਿਆ ਨਾ, ਦੂਜਿਆਂ ਨੇ ਮੰਨਿਆ ਨਹੀਂ ਹੈ। ਉਹ ਤਾਂ ਮੰਨ ਗਿਆ ਨਾ ਵੀ ਮੈਂ ਤੋਂ ਗਲਤੀ ਹੋ ਗਈ, ਗਿਰਿਆ ਥੱਲੇ ਜਾ ਕੇ। ਜਦ ਜਦ ਮੰਨਿਆ ਵੀ ਇਹ ਕੀ ਕਰ ਬੈਠਿਆ, ਥੱਲੇ ਡਿੱਗਦਾ ਕੀ ਹੈ, ਫਿਰ ਤਾਂ ਚੜ੍ਹਨਾ ਬਹੁਤ ਔਖਾ ਹੈ, ਫਿਰ ਤਾਂ ਆਪੇ ਚੜ੍ਹੂ ਉੱਥੋਂ। ਉਹ ਜਿਹੜੇ ਦੂਏ ਨੇ ਨਾ, ਉਹ ਚੁੱਪੇ ਕਰ ਗਏ। ਦਾਣਾ ਜੰਮਿਆ ਜ਼ਮੀਨ ਦੇ ਵਿੱਚ ਜ਼ਰੂਰ, ਪਰ ਜ਼ਮੀਨ ਤੋਂ ਬਾਹਰ ਨਹੀਂ ਆ ਸਕਿਆ, ਵਿੱਚੇ ਮਰ ਗਿਆ, ਵਿੱਚੇ ਮਰ। ਉਹ ਚੱਕ ਕੇ ਬਾਹਰ ਆਉਣਾ ਪਊ। ਉਹ ਜਿਹੜਾ ਘੂੰਘਟ ਵਾਲੀ ਗੱਲ ਕਬੀਰ ਕਰ ਰਿਹਾ, ਉਹ ਇਹਨਾਂ ਦੀ ਉਹ ਕਰ ਰਿਹਾ। ਘੂੰਘਟ ਕਾਢ ਤਈ ਗਈ ਤੇਰੇ ਕਿਹਦੇ ਅੱਗੇ?
ਅੱਗੇ।
ਕਬੀਰ ਦੇ ਅੱਗੇ। ਬਹੁਤ ਸਾਰੇ ਤੇਰੇ, ਕਬੀਰ ਕਹਿੰਦਾ ਤੇਰੇ ਅੱਗੇ ਇਹ ਗੱਲ ਤੋਂ ਡਰਦੇ ਕਿ ਬਰਬਰੀ ਕਿਉਂ ਪਾਉਣੀ ਹੈ, ਚੁੱਪ ਕਰਕੇ ਚਲੇ ਗਏ। ਸਮਝ ਸੀ ਬੋਲਣੇ ਦੀ। ਅੰਤ ਕੀ ਵਾਰ ਲਹੇਗੀ ਤੇਰੇ ਅੱਗੇ, ਇਹੀ ਅੱਗੇ ਆਉਣਾ, ਇਹਨੇ ਮੁਕਤ ਹੋਣ ਨਹੀਂ ਦੇਣਾ ਤੈਨੂੰ। ਭਰਮ ਦਾ ਪੜਦਾ ਵਿੱਚੇ ਰਹਿ ਜਾਣਾ, ਭੈ ਰਹਿ ਜਾਣੀ ਹੈ। ਭੈ ਕਾਹਦੇ? ਭਰਮ ਕਰਕੇ। ਅਪਜਸ ਦਾ ਭੈ ਹੈ, ਉਦੋਂ ਅਪਜਸ ਹੋਊ ਦੁਨੀਆ ਦੇ, ਜਿਹੜਾ ਜਸ ਬਣਿਆ ਹੋਇਆ ਨਾ, ਇਹ ਚਲਿਆ ਜਾਊਗਾ। ਜਦੋਂ ਗੁਰੂ ਨਾਨਕ ਕਹਿੰਦਾ ਅੱਗੀ ਸੇਤੀ ਜਾਲ ਦੁਨੀਆ ਕੀ ਵਡਿਆਈਆਂ, ਇੱਥੇ ਖੜਾ, ਉਹ ਤਾਂ ਕਹਿੰਦਾ। ਉਹ ਮਿਲਦਾ ਸੀ ਤਮਗੇ ਗੁਰੂ ਨਾਨਕ ਨੂੰ, ਜਿਹਨੂੰ ਅੱਗੀ ਸੇਤੀ ਜਾਲ ਕਹਿੰਦਾ ਸੀ। ਕਿਹੜਾ ਤਮਗਾ ਸੀ ਜਿਹਨੂੰ ਕਹਿੰਦਾ ਸੀ ਅੱਗੀ ਸੇਤੀ ਜਾਲ? ਇੱਥੇ ਖੜਾ ਸੀ। ਇੱਕ ਪਾਸੇ ਸੰਸਾਰ ਹੈ, ਇੱਕ ਪਾਸੇ ਨਿਰਾਕਾਰ ਹੈ। ਸੰਸਾਰ ਰੱਖਣਾ, ਨਿਰਾਕਾਰ ਰੱਖਣਾ। ਸੰਸਾਰ ਝੂਠ ਹੈ, ਇਹਦੀ ਸ਼ਰਮ ਕਰਨੀ ਹੈ, ਸੱਚ ਦੀ ਕਰਨੀ ਹੈ। ਇੱਥੇ ਖੜਾ, ਇੱਕ ਪਾਸੇ ਹੋ ਜਾ। ਤਾਂ ਕਿਹਾ ਸੀ ਵੀ ਉੱਥੇ ਜਾ ਕੇ ਤੈਨੂੰ ਪ੍ਰੋਬਲਮ ਆਊਗੀ ਸਿਰੇ ਤੇ, ਇੱਥੇ ਹੀ ਫੈਸਲਾ ਕਰਕੇ ਤੁਰ, ਪਹਿਲਾਂ ਮਰਨ ਕਬੂਲ, ਪਹਿਲਾਂ ਹੀ ਕਰ ਲੈ ਮਰਨ ਕਬੂਲ। ਜਦ ਉੱਥੇ ਗਿਆ ਮਰਨ ਕਬੂਲ ਵਾਲੇ ਥਾਂ, ਫਿਰ ਭੱਜ ਗਿਆ, ਫਾਇਦਾ ਕੀ ਹੋਇਆ? ਘਾਟੀ ਤੇ ਚੜ੍ਹਨ ਤੋਂ ਪਹਿਲਾਂ ਹੀ ਮਰਨ ਕਬੂਲ ਕਰ ਲੈ। ਤਾਂ ਕਿਹਾ ਹੋਇਆ ਹੈ। ਅਸੀਂ ਕੀ ਜਾਣੀਏ ਵੀ ਇਹ ਗੱਲਾਂ ਕੀ ਨੇ, ਕੀ ਜਾਣ ਲੋਕ ਆਮ ਕੀ ਗੱਲਾਂ ਨੇ, ਕਿਹੜੀ ਅਵਸਥਾ ਹੈ, ਕੀ ਗੱਲ, ਕਿਉਂ ਕਹੀ, ਕਦ ਕਹੀ ਹੈ, ਪਤਾ ਕਹਾਂ ਜਾ ਕੇ ਸਿਰ ਦੇਣਾ ਪੈਣਾ। ਜੇ ਸਿਰ ਦੇਣਾ ਚਾਹੁੰਦਾ ਤਾਂ ਇੱਧਰ ਆ, ਨਹੀਂ ਇੱਧਰ ਆਏ ਨਾ, ਇੱਧਰ ਹੀ ਰਹਿ, ਠੀਕ ਹੈ। ਇਹ ਸਿਰੇ ਤੋਂ ਜੇ ਜਾ ਕੇ ਡਿੱਗਣਾ ਪਹਾੜ ਤੋਂ ਚੜ੍ਹ ਕੇ, ਚੜ੍ਹਨ ਦੀ ਕੀ ਲੋੜ ਹੈ?
ਸਿਰੇ ਤੋਂ ਜੇ ਜਾ ਕੇ ਡਿੱਗਣਾ ਖੱਡ 'ਚ, ਚੜ੍ਹਨ ਦੀ ਕੀ ਲੋੜ ਹੈ? ਚੜ੍ਹੇ ਹੀ ਨਾ, ਇੱਧਰ ਰਾਹ ਹੀ ਨਾ ਪੈ, ਮੌਜਾਂ ਕਰ। ਜਿਨ ਕਛ ਜਾਣਿਆ ਨਹੀਂ ਤਿਨ ਸੁਖ ਨੀਂਦ ਪਿਆ ਹੈ। ਉਹ ਬਥੇਰੇ ਪਏ ਨੇ ਪਰਪੰਚ ਦੇ ਚ, ਤੂੰ ਬਹਿ ਜਾ, ਦੂਏ ਦੀ ਵਡਿਆਈ ਤੂੰ ਕਰੀ ਜਾ, ਤੇਰੀ ਦੁਨੀਆ ਕਰੀ ਜਾਊਗੀ। ਜੇ ਤੂੰ ਕਹੇ ਮੈਂ ਵਡਿਆਈ ਆਦਮੀ ਨਹੀਂ ਕਰਨੀ ਹੋਣੀ ਕਿਸੇ ਦੀ, ਫਿਰ ਤਾਂ ਔਖਾ ਹੋ ਜਾਊਗਾ, ਤੇਰੀ ਕੌਣ ਕਰੂ? ਦੁਨੀਆ ਕਹਿੰਦੀ ਹੈ ਜੇ ਤੁਸੀਂ ਕਿਸੇ ਦੀ ਇੱਜ਼ਤ ਕਰੋਗੇ ਤਾਂ ਤੁਹਾਡੀ ਕਰਨਗੇ। ਸ਼ੀਸ਼ੇ ਦੇ ਘਰਾਂ 'ਚ ਰਹਿਣ ਵਾਲੇ ਦੂਏ ਦੇ ਪੱਥਰ ਨਹੀਂ ਮਾਰਦੇ। ਕਹਿੰਦਾ ਸ਼ੀਸ਼ੇ ਦਾ ਤਾਂ ਸ਼ੀਸ਼ੇ ਦਾ, ਮੈਂ ਘਾਹ ਫੂਸ ਦਾ ਵੀ ਘਰ ਨਹੀਂ ਰੱਖਿਆ, ਮਾਰੀ ਜਾਣ ਇੱਟਾਂ। ਘਾਹ ਫੂਸ ਦਾ ਹੀ ਉੱਤੇ ਘਰ ਦੇ ਵੀ ਇੱਟ ਮਾਰਨਗੇ, ਝੌਂਪੜੀ ਖਰਾਬ ਹੋਊ। ਮੇਰੀ ਸ਼ਾਨ ਝੌਂਪੜੀ ਸ਼ਾਨ ਰੱਖੀ ਹੋਣੀ ਕਬੀਰ ਨੇ ਆਪਣੀ। ਮੇਰਾ ਦੇਸ ਨਾ ਗਾਉ ਦੇਸ ਗਾਉ ਰੱਖਿਆ ਹੀ ਨਹੀਂ ਕੋਈ। ਜੇ ਇੱਥੇ ਰੱਖਦਾ ਇੱਥੇ ਹੀ ਹੋਣਾ ਪੈਂਦਾ, ਫਿਰ ਦੁਬਾਰਾ ਲਿਆਉਂਦਾ ਉਹ। ਪਹਿਲਾਂ ਹੀ ਨਾਂ ਕਟਾ ਗਿਆ ਇੱਥੇ। ਇਹ ਕਿਸੇ ਅਵਸਥਾ ਦੀਆਂ ਗੱਲਾਂ ਨੇ। ਸੱਚਖੰਡ ਵਸੈ ਨਿਰੰਕਾਰ, ਇਹ ਕੋਈ ਵਿਦਿਆ ਦੀਆਂ ਗੱਲਾਂ ਨੇ, ਵਿਅਖਰੀ ਅਰਥ ਕਰਨ ਵਾਲੀਆਂ ਗੱਲਾਂ ਨੇ, ਤੇ ਕੋਈ ਅਵਸਥਾ ਹੈ। ਹਾਂਜੀ।
ਜਤੁ ਪਾਹਾਰਾ ਧੀਰਜੁ ਸੁਨਿਆਰੁ।
ਜਤੁ ਪਾਹਾਰਾ, ਜੇ ਇੱਥੇ ਟਿਕ ਜਵੇ ਨਾ ਮਨ, ਤਾਂ ਜਿਵੇਂ ਪਹਾਰੇ 'ਚ ਹੁੰਦਾ ਨਾ ਮਨ, ਪਹਾਰੇ ਦੇ ਵਿੱਚ ਸੋਨਾ ਕਠਾਲੀ 'ਚ ਪਿਆ ਹੁੰਦਾ, ਉਹ ਹਾਲਤ ਮਨ ਦੀ ਹੁੰਦੀ ਹੈ। ਉੱਥੇ ਨਿਆਣੇ ਨੂੰ ਚੁੱਪ ਕਰਕੇ ਬਹਿਣਾ ਬਹੁਤ ਔਖਾ, ਸ਼ਰਾਰਤੀ ਜਿਹੜਾ ਹੁੰਦਾ। ਜੇ ਉਹਨੂੰ ਚੁੱਪ ਕਰਕੇ ਬੈਠਣਾ ਪਵੇ, ਉਹਦਾ ਮਨ ਜਾਣੀਏ ਨਾ ਕਿਵੇਂ ਬਹਿੰਦਾ। ਚੁੱਪ ਕਰਕੇ ਬਹਿਣਾ ਬਹੁਤ ਔਖਾ। ਪਹਾਰਾ ਜਿਵੇਂ ਸੋਨਾ ਕੋਠਾਲੀ 'ਚ ਪਿਆ ਹੁੰਦਾ ਨਾ ਪਹਾਰੇ 'ਚ, ਉਹ ਹਾਲਤ ਹੁੰਦੀ ਹੈ ਮਨ ਦੀ। ਪਰ ਉੱਥੇ ਹੀ ਖੋਟ ਨਿਕਲਣੀ ਉਹਦੀ, ਖੋਟ ਵੀ ਉੱਥੇ ਹੀ ਨਿਕਲਣੀ। ਸੋਨੇ ਜਿਹੜੀ ਖੋਟ ਹੈ ਨਾ, ਜਦ ਪਹਾਰੇ 'ਚ ਪਾ ਕੇ ਢਲਣਾ, ਖੋਟ ਪਾਸੇ ਤੇ ਸੋਨਾ ਪਾਸੇ, ਸ਼ੁੱਧ ਵੀ ਉੱਥੇ ਹੀ ਹੋਣਾ ਸੋਨੇ, ਮਨ ਨੇ ਸ਼ੁੱਧ ਵੀ ਉੱਥੇ ਹੀ ਹੋਣਾ। ਜੇ gurbani ਨੂੰ ਚੁੱਪ ਕਰਕੇ ਸੁਣਦਾ ਨਾ, ਵਿੱਚ ਦਖਲ ਅੰਦਾਜ਼ੀ ਨਹੀਂ ਕਰਦਾ, ਆਪਣੀ ਮਤਲਬ ਦੇ ਅਰਥ ਨਹੀਂ ਕਰਦਾ, ਫਿਰ ਇਹ ਪਹਾਰੇ 'ਚ ਬੈਠਾ ਜਿਵੇਂ ਸੋਨਾ ਕੋਠਾਲੀ 'ਚ ਪਾਇਆ ਹੁੰਦਾ। ਜਤੁ ਪਾਹਾਰਾ ਧੀਰਜ ਸੁਨਿਆਰ, ਧੀਰਜ ਰੱਖਣਾ ਪਊ ਮਨ ਨੂੰ, ਧੀਰਜ ਰੱਖਣਾ ਪਊ।
ਧੀਰਜੁ ਸੁਨਿਆਰੁ।
ਚਿੱਤ ਧੀਰਜ ਐਸਾ ਰੱਖੂ ਜਿਵੇਂ ਸੁਨਿਆਰ ਧੀਰਜ ਰੱਖਦਾ ਵੀ ਚਲੋ ਪਿਘਲੂ ਸੋਨਾ, ਜਦ ਅੱਗ 'ਚ ਪਾਇਆ ਸੋਨਾ ਪਿਘਲੂ, ਐ ਤਾਂ ਨਹੀਂ ਅੱਗ 'ਚ ਪਾਉਂਦੀ ਸਾਰੇ ਪਿਘਲ ਜੂ, ਟਾਈਮ ਤਾਂ ਲੱਗੂ। ਫਿਰ ਵਿੱਚ ਸੁਹਾਗਾ ਪਾ ਦਿੰਦਾ ਛੇਤੀ ਪਿਘਲਾਉਣ ਵਾਸਤੇ, ਸੋਨੇ ਤੇ ਸੁਹਾਗਾ।
ਸੁਹਾਗਾ ਕੀ ਹੈ? ਸੁਹਾਗਾ ਸੇਵਾ। ਜਿਹੜੀ ਸੇਵਾ ਉਦੋਂ ਅਸੀਂ ਕਰਦੇ ਹਾਂ ਨਾ, ਕਰਾਉਂਦੇ ਨਹੀਂ ਸੇਵਾ, ਆਪ ਕਰਦੇ ਹਾਂ। ਬੜੇ ਬੜੇ ਜਿਹੜੇ ਸਿੰਘ ਸੀ ਆਪ ਸੇਵਾ ਕਰਦੇ ਰਹੇ, ਝਾੜੂ ਮਾਰਨਾ ਨਹੀਂ ਛੱਡਿਆ ਉਹਨਾਂ ਨੇ। ਨਹੀਂ ਵੀ ਅਸੀਂ ਸੰਤ ਹੋ ਗਏ ਹੁਣ ਅਸੀਂ ਝਾੜੂ ਨਹੀਂ ਮਾਰਨਾ। ਉਹ ਸੋਨੇ ਤੇ ਸੁਹਾਗਾ ਹੀ ਸੀ, ਹੋਰ ਕੁਝ ਨਹੀਂ। ਸੁਹਾਗਾ ਕੀ ਕਰਦਾ ਹੁੰਦਾ? ਸੋਨਾ ਛੇਤੀ ਪਿਘਲ ਜਾਂਦਾ। ਉਹ ਜਿਹੜਾ ਆ ਨਾ, ਜਿਹਨੂੰ ਸੇਵਾ ਇਹ ਕਹਿੰਦੇ ਨੇ, ਸੇਵਾ ਤਾਂ ਨਹੀਂ ਹੁੰਦੀ ਵੀ ਲੰਗਰ ਆਪ ਪਕਾਤਾ ਬਹਿ ਗਏ, ਇਹ ਸੋਨੇ ਤੇ ਸੁਹਾਗਾ ਹੀ, ਹੋਰ ਕੁਝ ਨਹੀਂ। ਪਿਘਲਣਾ ਤਾਂ ਬਾਹਰ ਦੀ ਅੱਗ ਨਾਲੇ ਹੈ, ਸੇਕ ਤਾਂ ਬ੍ਰਹਮਾ ਗੰਦਾ ਹੀ ਲੱਗਣਾ, ਪਰ ਸੁਹਾਗਾ ਵੀ ਕੰਮ ਕਰਦਾ। ਹਾਂ, ਉਹ ਸੁਹਾਗਾ ਸੋਨੇ ਤੇ ਬਸ ਉਹ ਸੁਹਾਗਾ ਹੋਰ ਹੈ, ਹੰਕਾਰ ਨਹੀਂ ਨਾ ਹੁੰਦਾ ਉਹਦੇ ਨਾਲ।
ਉਨੇ ਦਾ ਇੰਨਾ ਰੋਲ ਹੈ।
ਸੁਹਾਗਾ ਦਾ ਮਤਲਬ ਇਹ ਹੈ ਹੰਕਾਰ ਤੋਂ ਬਚਿਆ ਰਹਿੰਦਾ। ਉਹ ਸੋਨੇ ਤੇ ਸੁਹਾਗਾ ਕਹਿੰਦੇ ਹੁੰਦੇ ਨੇ, ਕਹਾਵਤ ਹੈ ਸੋਨੇ ਤੇ ਸੁਹਾਗਾ। ਸੁਹਾਗਾ ਕੀ ਉਹ ਤਾਂ ਆਪ ਵੀ ਵਿਚਾਰਾ ਚੜ ਜਾਂਦਾ ਸੁਹਾਗਾ, ਸੁਹਾਗਾ ਬਾਅਦ ਹੀ ਚੜ ਜਾਂਦਾ, ਕਿ ਵਾਪਸ ਆ ਜਾਂਦਾ। ਸੋਨਾ ਉਹਦੇ ਨਾਲ ਛੇਤੀ ਪਿਘਲ ਜਾਂਦਾ, ਹੋਰ ਕੁਛ ਮਦਦ ਕਰਦਾ ਉਹਦੇ ਚ। ਉਹ ਤਾਂ ਹੀ ਕਹਿੰਦੇ gurbani ਨੇ, ਗਰੀਬੀ ਗਦਾ ਹਮਾਰੀ। ਉਹ ਕੰਮ ਵੈਸੇ ਖੰਡੇ ਨੇ ਕਰਨਾ ਸਾਰਾ, ਖੰਨਾ ਸਗਨ ਰਹਿਣ ਸਾਰੀ ਜਿਹੜੀ ਜੰਗ ਲਾਈ ਆ ਖੰਡੇ ਨੇ ਲਾਈ ਆ, ਘੜਿਆ ਖੰਡੇ ਨਹੀਂ ਹੈ। ਪਰ ਕਹਿੰਦਾ ਉਹ ਵੀ ਤਾਂ ਕੁੱਟਦੀ ਹੈ, ਤੇ ਵੀ ਥੋੜੀ ਜੰਗ ਲੈਂਦੀ ਹੈ, ਥੋੜੇ ਨੂੰ ਵੀ ਜੰਗ ਲੈ ਜਾਂਦੀ ਹੈ। ਹਾਂਜੀ।
ਸਹਿਰਨ ਮਤ ਵੇਦ ਹਥਿਆਰ।
ਆਹਰਣ ਮੱਤ, ਆਹਰਣ ਹੁੰਦੀ ਹੈ ਨਾ ਲੋਹੇ ਦੀ, ਜਿਹਦੇ ਤੇ ਕੁੱਟਦੇ ਨੇ, ਘੜਦੇ ਨੇ। ਸੁਨਿਆਰਾਂ ਕੋਲ ਵੀ ਹੁੰਦੀ ਹੈ, ਲੋਹਾਰਾਂ ਕੋਲ ਵੀ। ਜਿਹੜੀ ਮੱਤ ਹੈ ਨਾ ਉਹ ਆਹਰਣ ਵਾਂਗੂ ਹੈ। ਮੱਤ ਬੇਸ ਹੈ, ਜਿੱਤੇ ਮਨ ਕੁੱਟਿਆ ਜਾਣਾ, ਕੁੱਟਣਾ ਹੈ ਤਾਂ ਮਨ ਕੋ ਕੁੱਟੇ, ਕਿੱਥੇ ਰੱਖ ਕੇ ਕੁੱਟੋ?
ਮਨ ਕੋ
ਰੱਖੂ ਕਾਲ ਤੇ ਆਹਰਣ ਤੇ ਕਾਹਦੇ ਨਾਲ ਕੁੱਟੂ?
ਵੇਦ ਹਥਿਆਰ।
ਵੇਦ ਹਥਿਆਰ ਗਿਆਨ ਨਾਲ।
ਜੇ ਹੁੰਦੇ ਤੋਂ
ਉੱਥੇ ਕਬੀਰ ਨੇ ਤਾਂ ਕਹਿ ਦਿੱਤਾ, ਕੁੱਟਣਾ ਤਾਂ ਮਨ ਕੋ ਕੂਟੇ। ਮਨ ਕੋ ਕਿਵੇਂ ਕੂਟੇ ਬਈ? ਕਿਵੇਂ ਕੁੱਟੇ? ਥੱਲੇ ਕੀ ਰੱਖੇ, ਕੁੱਤੇ ਕੀ ਮਾਰੇ? ਇਹ ਉਹ ਗੱਲ ਦਾ ਜਵਾਬ ਹੈ।
ਵੇਦ
ਵੇਦ ਹਥਿਆਰ ਜਿਹੜਾ ਗਿਆਨ ਹੈ, ਵੇਦ ਹਥਿਆਰ ਹੋਣੇ, ਵੇਦ ਨੂੰ ਕੱਢ ਦੋ। ਉਹ ਵੇਦ ਕਿਤਾਬ ਨਹੀਂ ਲੈ ਕੇ ਕੁੱਟਣ ਲੱਗ ਜਾਣਾ। ਜਿਹੜਾ ਵੇਦ ਹੈ ਇਹ ਗਿਆਨ ਹਥਿਆਰ ਹੈ। ਵੇਦ ਬ੍ਰਹਮ ਗਿਆਨ ਨੂੰ ਕਹਿੰਦੇ ਨੇ। ਵੇਦ ਆਤਮ ਗਿਆਨ ਦਾ ਨਾਮ ਵੇਦ।
ਜਿਹਨੂੰ ਆਤਮ ਗਿਆਨ ਕਹਿੰਦੇ ਉਹਨੂੰ ਵੇਦ ਕਹਿੰਦੇ। ਇਹਨਾਂ ਗ੍ਰੰਥਾਂ 'ਚ ਆਤਮ ਗਿਆਨ ਸੀ, ਉਹਦਾ ਨਾਮ ਵੇਦ ਹੈ।
ਭਉ ਖੱਲਾ ਅਗਨੀ ਤਪ ਤਾਉ।
ਉਹ ਖੱਲ ਹੁੰਦੀ ਸੀ ਨਾ ਅੱਗੇ, ਜਿਹਦੇ ਨਾਲ ਉਹ ਹਵਾ ਭੱਠੀ ਹਵਾ ਮਾਰਦੇ ਤੇ ਬਾਹਰੇ ਨੂੰ ਖੱਲ ਹੁੰਦੀ ਸੀ।
ਭੱਠੀ ਤੇਜ਼ ਕਰ।
ਭਾਵਾ ਜਿਹੜੀ ਭਾਉ ਭੈ ਨੂੰ ਭੈ ਭੈ ਵਿੱਚ ਰਹੂ ਹੁਕਮ। ਭੈ ਦਾ ਮਤਲਬ ਹੁਕਮ ਜੇ ਹੁੰਦਾ ਹੈ ਅਸਲ 'ਚ, ਹੋਰ ਕੁਝ। ਹੁਕਮ 'ਚ ਰਹੂਗਾ ਤਾਂ ਅੱਗ ਤੇਜ਼ ਰਹੂਗੀ, ਜਿੱਦਣ ਹੁਕਮ ਤੋਂ ਬਾਹਰ ਹੋਊਗਾ ਤੇ ਅੱਗ ਬੁਝ ਜਾਣੀ, ਘਟ ਜਾਏਗਾ ਵੀ ਉਹਦਾ ਤਾਉ ਘਟ ਜਾਂਦਾ। ਹੁਕਮ ਦੇ ਵਿੱਚ ਰਹੂਗਾ ਤੇ ਅੱਗ ਪ੍ਰਚੰਡ ਹੁੰਦੀ ਚਲੀ ਜਾਣੀ ਹੈ। ਜੇ ਖੱਲ ਦਾ ਹਵਾ ਬੰਦ ਹੋ ਗਈ ਨਾ, ਕੋਲੇ ਵੀ ਬੁੱਝਣਗੇ, ਸੋਨਾ ਵੀ ਨਹੀਂ ਢਲਣਾ, ਸੁਹਾਗਾ ਵੀ ਐਵੇਂ ਚਲਾ ਜਾਣਾ। ਬਿਨਾਂ ਉਧਰੋਂ ਹਵਾ ਦਿੱਤੀ ਤੇ ਜ਼ੋਰ ਨਾਲ ਨਾ ਪਹਾਰਾ ਨਹੀਂ ਚੱਲਣਾ, ਨਹੀਂ ਢਲਣਾ, ਸੋਨਾ ਨਹੀਂ ਢਲਣਾ, ਮਨ ਨਹੀਂ ਢਲਣਾ, ਨਹੀਂ ਮਨ ਨੇ ਢਲਣਾ ਨਹੀਂ, ਇਹਨੇ ਨਹੀਂ ਢਲਣਾ। ਇਹਦਾ ਢਲ ਕੇ ਕੁਝ ਬਣਾਉਣਾ, ਢਲ ਕੇ। ਜਦ ਮਨ ਢਲ ਜਾਣਾ ਨਾ, ਫਿਰ ਓਲਾ ਢਲ ਢਲ ਕੇ ਮਿਲਣਾ ਗਾਹਾਂ ਜਾ ਕੇ। ਪਾਣੀ ਪਿਆ ਜਾਏ ਰਲਾ ਢਲ, ਓਲਾ ਗਲ ਗਲ ਪਾਣੀ ਪਿਆ ਗਲ ਗਿਆ, ਕੋਈ ਸੋਨਾ ਗਲ ਗਿਆ, ਢਲ ਗਿਆ, ਗਲ ਪਾਣੀ ਪਿਆ ਪਾਣੀ ਹੋ ਗਿਆ, ਜਾਏ ਰਲਾ ਢਲ ਕੂਲ ਚ ਕਾਹਤੇ ਰਲ ਗਿਆ ਜਾ ਕੇ। ਕੂਲ ਪਹਿਲਾਂ ਹੀ ਨੀਵੇਂ ਥਾਂ ਸੀ, ਓਲਾ ਉੱਚੇ ਥਾਂ ਪਿਆ ਸੀ, ਤਾਂ ਮਨ ਨੀਵਾਂ ਹੋਇਆ, ਉੱਥੇ ਜਾ ਕੇ ਚਿੱਤ ਨਾਲ ਰਲਿਆ। ਹਾਂ, ਕੂਲ ਚ ਓਲਾ ਹੁੰਦਾ ਹੀ ਉੱਚੇ ਥਾਂ ਪਿਆ, ਉੱਚੇ ਥਾਂ ਪਿਆ ਸੀ, ਕੂਲ ਥੱਲੇ ਚੱਲਦੀ ਸੀ, ਨੀਵੀਂ ਸੀ। ਇਹ ਨੀਵਾਂ ਨਹੀਂ ਹੋਇਆ, ਢਲ ਕੇ ਨੀਵਾਂ ਹੁੰਦਾ, ਢਲ ਕੇ ਖੋੜ ਉੱਪਰ ਰਹਿ ਜਾਂਦੀ ਹੈ, ਸੋਨਾ ਨੀਵਾਂ ਹੋ ਜਾਂਦਾ, ਥੱਲੇ ਆ ਜਾਂਦਾ। ਖੋੜ ਕੀ ਹੈ, ਮਾਇਆ ਉੱਪਰ ਰਹਿ ਗਈ, ਖੋੜ ਉੱਪਰ ਆ ਗਈ।